ਆਮ ਆਦਮੀ ਪਾਰਟੀ ਲੁਧਿਆਣਾ ਸੀਟ ਜਿੱਤਣ ਦੇ ਲਈ ਇੰਨੀ ਉਤਾਵਲੀ ਹੋ ਚੁੱਕੀ ਹੈ ਕਿ ਇੱਕੋ ਸਕੂਲ ਦੇ ਵੱਖੋ-ਵੱਖ ਉਦਘਾਟਨ ਦੋ ਵਾਰ ਕੀਤੇ ਜਾ ਰਹੇ ਨੇ। ਪਹਿਲਾਂ ਵਿਧਾਇਕ ਸਾਹਿਬ ਦੇ ਵੱਲੋਂ ਉਦਘਾਟਨ ਕੀਤਾ ਜਾਂਦਾ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਉਸੇ ਸਕੂਲ ਦਾ ਉਦਘਾਟਨ, ਉਹਨਾਂ ਹੀ ਕਮਰਿਆਂ ਦਾ ਉਦਘਾਟਨ ਜੋ ਕੀਤਾ ਜਾ ਰਿਹਾ ਹੈ, ਉਹ ਉਮੀਦਵਾਰ ਜਿਹੜੇ ਲੁਧਿਆਣਾ ਪੱਛਮੀ ਤੋਂ ਬਣਾਏ ਗਏ ਨੇ ਸੰਜੀਵ ਅਰੋੜਾ, ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਵਿੱਚ ਘੇਰਿਆ ਪ੍ਰਗਟ ਸਿੰਘ, ਵਿਧਾਇਕ congress ਪਾਰਟੀ ਦੇ ਜਲੰਧਰ ਕੈਂਟ ਤੋਂ, ਅਤੇ ਮਾਣਿਕ ਗੋਇਲ ਆਰਟੀਆਈ ਐਕਟਿਵਿਸਟ ਨੇ। ਜੇ ਗੱਲ ਕੀਤੀ ਜਾਵੇ ਪ੍ਰਗਟ ਸਿੰਘ ਦੀ ਤਾਂ ਉਹਨਾਂ ਨੇ ਲਿਖਿਆ ਹੈ ਕਿ ਇੱਕੋ ਸਕੂਲ, ਇੱਕੋ ਕਲਾਸਾਂ, ਉਦਘਾਟਨ ਦੋ ਵਾਰੀ। ਪਹਿਲਾਂ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਜੀ ਨੇ ਕੀਤਾ ਸੀ ਤੇ ਹੁਣ ਆਪ ਉਮੀਦਵਾਰ ਕਰ ਰਿਹਾ ਹੈ। ਕੀ ਇਹ ਗੋਗੀ ਜੀ ਦੀ ਯਾਦ ਅਤੇ ਸੇਵਾ ਦਾ ਅਪਮਾਨ ਨਹੀਂ? ਕੀ ਪਹਿਲਾਂ ਹੋ ਚੁੱਕੇ ਉਦਘਾਟਨ ਦੀ ਬੇਅਦਬੀ ਨਹੀਂ? ਜਿਹੜੀ ਐਨਜੀਓ ਨੇ ਇਮਾਰਤ ਬਣਾਈ, ਉਸ ਦਾ ਨਾਮ ਹੀ ਮਿਟਾ ਦਿੱਤਾ ਹੈ। ਇਹ ਸਿੱਖਿਆ ਕ੍ਰਾਂਤੀ ਨਹੀਂ, ਨੀਂਹ ਪੱਥਰਾਂ ਦੀ ਰਾਜਨੀਤੀ ਹੈ। ਤਾਂ ਇਸ ਮੌਕੇ ਦੀਆਂ ਜੋ ਤਸਵੀਰਾਂ ਨੇ, ਵਿਧਾਇਕ ਗੁਰਪ੍ਰੀਤ ਗੋਗੀ ਦੇ ਵੱਲੋਂ ਜੋ ਉਦਘਾਟਨ ਕੀਤਾ ਗਿਆ ਸੀ, ਜਿਨ੍ਹਾਂ ਦੀ ਮੌਤ ਦੀ ਵਜ੍ਹਾ ਨਾਲ ਇਹ ਦੁਬਾਰਾ ਉਪਚੋਣ ਹੋ ਰਹੀ ਹੈ, ਉਸੇ ਦੇ ਉਮੀਦਵਾਰ ਜੋ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਬਣਾਇਆ, ਉਹਨਾਂ ਦੇ ਵੱਲੋਂ ਦੁਬਾਰਾ ਉਸੇ ਸਕੂਲ ਦੇ ਵਿੱਚ ਉਦਘਾਟਨ ਕੀਤਾ ਜਾ ਰਿਹਾ ਹੈ। ਤਾਂ ਮਾਣਿਕ ਗੋਇਲ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰਦਿਆਂ ਲਿਖਿਆ ਗਿਆ ਹੈ, ਇਹ ਸਰਾਭਾ ਨਗਰ ਲੁਧਿਆਣਾ ਦਾ ਸਕੂਲ ਹੈ, ਜਿਸ ਇਲਾਕੇ ਦੇ ਵਿੱਚ ਵੋਟਾਂ ਹੋਣੀਆਂ ਨੇ। ਸ਼ਰਮਨਾਕ ਗੱਲ ਇਹ ਹੈ ਕਿ ਇਸੇ ਸਕੂਲ ਦੇ ਆਹੀ ਦੋ ਕਮਰਿਆਂ ਦਾ ਉਦਘਾਟਨ ਦੂਜੀ ਵਾਰ ਕੀਤਾ ਗਿਆ ਹੈ। ਪਹਿਲੀ ਫੋਟੋ ਦੇ ਵਿੱਚ ਕਮਰਿਆਂ ਦਾ ਉਦਘਾਟਨ ਲੁਧਿਆਣਾ ਵੈਸਟ ਦੇ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਕਰ ਰਹੇ ਨੇ ਤੇ ਦੂਜੀ ਫੋਟੋ ਦੇ ਵਿੱਚ ਉਹਨਾਂ ਕਮਰਿਆਂ ਦਾ ਉਦਘਾਟਨ ਲੁਧਿਆਣਾ ਵੈਸਟ ਦੇ ਨਵੇਂ ਉਮੀਦਵਾਰ ਸੰਜੀਵ ਅਰੋੜਾ ਦੁਬਾਰਾ ਕਰ ਗਏ। ਵੱਡੀ ਗੱਲ ਇਹ ਹੈ ਕਿ ਜਿਸ ਸੰਸਥਾ ਅਤੇ ਜਿਸ ਪ੍ਰਾਈਵੇਟ ਕੰਪਨੀ ਨੇ ਕਮਰੇ ਪਾਉਣ ਦੇ ਲਈ ਪੈਸੇ ਦਿੱਤੇ ਸਨ, ਇਸ ਵਾਰੀ ਉਸ ਦਾ ਨਾਮ ਮਿਟਾ ਕੇ ਮੁੱਖ ਮੰਤਰੀ, ਸਿੱਖਿਆ ਮੰਤਰੀ ਅਤੇ ਉਮੀਦਵਾਰ ਸੰਜੀਵ ਅਰੋੜਾ ਦਾ ਨਾਮ ਲਿਖ ਲਿਆ ਗਿਆ ਹੈ। ਦੁਬਾਰਾ ਉਦਘਾਟਨ ਕਰਨ ਵੇਲੇ ਨਾ ਤੇ ਮਰਹੂਮ ਵਿਧਾਇਕ ਗੋਗੀ ਦੀ ਸ਼ਰਮ ਕੀਤੀ ਗਈ ਅਤੇ ਨਾ ਹੀ ਪੈਸੇ ਦੇਣ ਵਾਲੇ ਦੇ ਨਾਂ ਮਿਟਾ ਕੇ ਆਪਣਾ ਨਾਂ ਲਿਖਣ ਲੱਗੇ ਕੀਤੀ ਗਈ। ਸਿਰਫ ਵੋਟਾਂ ਤੱਕ ਮਤਲਬ ਹੈ ਇਹਨਾਂ ਲੋਕਾਂ ਨੂੰ। ਇਸ ਤਰ੍ਹਾਂ ਦੇ ਤੰਜ ਕਸੇ ਗਏ ਨੇ ਆਮ ਆਦਮੀ ਪਾਰਟੀ ਦੇ ਉੱਪਰ, ਜਿਸ ਤਰੀਕੇ ਨਾਲ ਇੱਕੋ ਸਕੂਲ ਦਾ ਦੋ ਵਾਰ ਉਦਘਾਟਨ ਕੀਤਾ ਗਿਆ ਹੈ। ਤਾਂ ਇਸ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਦੇ ਉੱਤੇ ਬਹੁਤ ਸਾਰੇ ਸਵਾਲ ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਉਠਾਏ ਜਾ ਰਹੇ ਨੇ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਉਦਘਾਟਨਾਂ ਦੀ ਹਨੇਰੀ ਲਿਆਂਦੀ ਹੈ ਆਮ ਆਦਮੀ ਪਾਰਟੀ ਨੇ, ਇਸ ਦੇ ਨਾਲ punjab ਦੇ ਵਿੱਚ ਸਿੱਖਿਆ ਕ੍ਰਾਂਤੀ ਕਿੰਨੀ ਵੱਡੀ ਪੱਧਰ ਤੇ ਆ ਚੁੱਕੀ ਹੈ? ਇਸ ਤੇ ਆਪਣਾ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।